ਸਾਡੇ ਵੱਡੇ ਵੀਰ ਸਰਦਾਰ ਸੁਰਿੰਦਰ ਸਿੰਘ ਸੁੰਨੜ ਜੀ, ਜੋ ਕਿ ਉੱਘੇ ਸਮਾਜ ਸੇਵਕ ਨੇ ਔਰ ਬਹੁਤ ਅੰਤਰਰਾਸ਼ਟਰੀ ਪੱਧਰ ਤੇ ਜਾਣੀ ਵਾਲੀ ਬਹੁਪੱਖੀ ਸ਼ਖਸੀਅਤ ਹੈ। ਇਹਨਾਂ ਨੇ ਸ਼ਾਇਰੀ ਵੀ ਲਿਖੀ ਹੈ, ਵੱਖ-ਵੱਖ ਵੰਨਗੀਆਂ ਲਿਖੀਆਂ ਨੇ ਔਰ ਇਹਨਾਂ ਦੇ ਯਤਨਾਂ ਸਦਕਾ ਅੱਜ ਦਾ ਇਹ ਸਮਾਗਮ ਨੇਪਰੇ ਚੜ੍ਹਿਆ। ਇਹਨਾਂ ਦੀ ਇੱਛਾ ਸੀ ਕਿ ਬੜੇ ਲੰਮੇ ਸਮੇਂ ਤੋਂ ਫਕੀਰ ਚੰਦ ਤੁਲੀ ਜੀ ਦਾ ਸਨਮਾਨ, ਇਹਨਾਂ ਦੇ ਮਨ ਦੇ ਵਿੱਚ ਇੱਕ ਰੀਝ ਸੀ, ਉਹ ਰੀਝ ਇਹਨਾਂ ਨੇ ਮੇਰੇ ਨਾਲ ਸਾਂਝੀ ਕੀਤੀ। ਅਸੀਂ ਫਕੀਰ ਚੰਦ ਤੁਲੀ ਜਲੰਧਰੀ ਜੀ, ਜੋ ਕਿ ਬੜੇ ਲੰਮੇ ਸਮੇਂ ਤੋਂ, ਤਕਰੀਬਨ ਸੱਠ ਸਾਲ ਤੋਂ ਮਾਂ ਬੋਲੀ ਪੰਜਾਬੀ ਦੀ, ਸਿੱਖ ਇਤਿਹਾਸ ਦੀ ਸੇਵਾ ਕਰਦੇ ਆ ਰਹੇ ਨੇ ਔਰ ਅਸੀਂ ਵਡਭਾਗੇ ਹਾਂ ਕਿ ਅੱਜ ਤੁਲੀ ਸਾਹਿਬ ਦਾ ਪਰਿਵਾਰ ਸਾਡੇ ਵਿੱਚ ਆਇਆ ਸਿਰਜਣਾ ਕੇਂਦਰ ਕਪੂਰਥਲਾ ਦੇ ਵਿਹੜੇ 'ਚ, ਤੇ ਮੇਰੇ ਸਾਥੀਆਂ ਨੇ ਰਲ ਕੇ ਸਰਦਾਰ ਸੁੰਨੜ- ਸੁਰਿੰਦਰ ਸਿੰਘ ਸੁੰਨੜ ਜੀ ਦੀ ਅਗਵਾਈ ਹੇਠ ਇਹਨਾਂ ਦੇ ਅ, ਯਤਨਾਂ ਸਦਕਾ ਅਸੀਂ ਫਕੀਰ ਚੰਦ ਤੁਲੀ ਜੀ ਦਾ ਨਗਦ ਇੱਕ ਲੱਖ ਰੁਪਏ ਦੀ ਰਾਸ਼ੀ ਨਾਲ ਸਨਮਾਨ ਕਰ ਸਕੇ ਹਾਂ। ਭਾਵੇਂ ਇਹ ਸਨਮਾਨ ਸਾਨੂੰ ਛੋਟਾ-ਛੋਟਾ ਲੱਗਦਾ ਇਹਨਾਂ ਦੇ ਕੰਮ ਦੇ ਸਾਹਮਣੇ, ਪਰ ਅਸੀਂ ਰੱਬ ਅੱਗੇ ਦੁਆ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਨੂੰ ਹੋਰ ਤੰਦਰੁਸਤੀ ਬਖਸ਼ੇ, ਅਸੀਂ ਹੋਰ ਵੱਡਾ ਸਨਮਾਨ ਕਰਨ ਦੇ ਯੋਗ ਹੋ ਸਕੀਏ। ਅ, ਧੰਨਵਾਦ, ਮਿਹਰਬਾਨੀ।
ਮੈਂ ਸੁੰਨੜ ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਾਂਗਾ ਕਿ ਜਿਨ੍ਹਾਂ ਨੇ ਸਿੱਖ ਇਤਿਹਾਸ ਨੂੰ, ਸਿੱਖ ਦੇ ਸਿੱਖਾਂ ਦੇ ਜਿੰਨੇ ਵੀ ਗੁਰੂ ਸਾਹਿਬਾਨ ਹੋਏ, ਉਹਨਾਂ ਬਾਬਤ ਇੰਨੀਆਂ ਸੋਹਣੀਆਂ ਧਾਰਮਿਕ ਰਚਨਾਵਾਂ ਰੱਖੀਆਂ ਰਚੀਆਂ ਹੋਈਆਂ ਨੇ। ਮੈਨੂੰ ਅੱਜ ਸੁਣਨ ਦਾ ਵੀ ਪਹਿਲੀ ਵਾਰੀ ਸੁਭਾਗ ਪ੍ਰਾਪਤ ਹੋਇਆ ਔਰ ਉਹਨਾਂ ਦਾ, ਸ੍ਰੀ ਫਕੀਰ ਚੰਦ ਜੀ ਤੁਲੀ ਜੀ ਦਾ ਸਨਮਾਨ ਕੀਤਾ। ਇਹ ਬਹੁਤ ਸਾਰੇ ਇਹੋ ਜਿਹੇ ਜਿਹੜੇ ਹੀਰੇ ਨੇ, ਜਿਨ੍ਹਾਂ ਦਾ ਜੋ ਬਣਦਾ ਮਾਣ ਸਨਮਾਨ ਹੈ, ਉਹ ਨਹੀਂ ਕੀਤਾ ਗਿਆ। ਉਹਨਾਂ ਨੂੰ ਅਣਗੌਲਿਆ ਕੀਤਾ ਗਿਆ, ਉਹਨਾਂ ਨੂੰ ਵਿਸਾਰਿਆ ਗਿਆ। ਕਈ ਕਈ ਕਾਰਨ ਨੇ ਇਹਦੇ ਵਿੱਚ, ਸਮਾਜਿਕ ਵੀ, ਸਿਆਸੀ ਵੀ। ਤੇ ਮੈਂ ਦੁਬਾਰਾ ਤੋਂ ਆਪਣੇ ਵੀਰ ਕੰਵਰ ਇਕਬਾਲ ਜੀ ਦਾ ਔਰ ਸੁਰਿੰਦਰ ਸਿੰਘ ਸੁੰਨੜ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜਿਹੜੇ ਇਹੋ ਜਿਹੇ ਜੋ ਗੁਰੂ ਸਾਹਿਬ ਨੂੰ ਜੋੜਨ ਵਾਲੇ ਔਰ ਇੱਕ ਸਮਾਜ ਨੂੰ ਸੇਧ ਦੇਣ ਵਾਲੇ ਜਿਹੜੇ ਸ਼ਾਇਰ ਸੀ, ਉਹਨਾਂ ਦਾ ਸਨਮਾਨ ਕੀਤਾ। ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ। ਉਥੇ ਫਕੀਰ ਚੰਦ ਜੀ ਦਾ ਵੀ, ਤੁਲੀ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹ ਬੇਸ਼ੱਕ ਜਿੱਦਾਂ ਦੇ ਮਰਜ਼ੀ ਹਾਲਾਤ ਹੁੰਦੇ ਰਹੇ, ਉਹਨਾਂ ਦੀ ਸਿਹਤ ਜਿੱਦਾਂ ਮਰਜ਼ੀ ਨਾਸਾਜ਼ ਰਹੀ, ਪਰ ਉਹ ਇਸ ਪੰਜਾਬੀ ਮਾਂ ਬੋਲੀ ਦੀ ਪਹਿਲਾਂ ਵੀ ਸੇਵਾ ਕਰਦੇ ਰਹੇ, ਅੱਜ ਵੀ ਕਰਦੇ ਰਹੇ- ਅਹ ਕਰ ਰਹੇ ਨੇ ਔਰ ਆਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬ- ਬਖਸ਼ੇ ਔਰ ਇੱਦਾਂ ਹੀ ਫਿਰ ਵੀ ਕਰਦੇ ਰਹਿਣ। ਧੰਨਵਾਦ।
ਦਾਸ ਨੂੰ ਸੁੰਨੜ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਤੇ ਮੈਂ ਮੈਂ ਬਹੁਤਾ ਬੋਲ ਨਹੀਂ ਸਕਦਾ ਤੇ ਕਿਸੇ ਨਾ ਕਿਸੇ ਤਰ੍ਹਾਂ ਮੈਂ ਕਵਿਤਾ ਕਹਿ ਤੀ। ਬੜੇ ਚਿਰ ਸਮੇਂ ਤੱਕ ਮੈਂ ਕਵਿਤਾ ਨਹੀਂ ਸੁਣਾ ਸਕਿਆ, ਕੁਝ ਵੀ ਬੋਲ ਵੀ ਨਹੀਂ ਸਕਿਆ, ਪਰ ਸੁੰਨੜ ਸਾਹਿਬ ਨੇ ਮੈਨੂੰ ਤਕੜਾ ਕਰ ਦਿੱਤਾ ਤੇ ਮੈਂ ਕੁਝ ਚਾਰ ਸਤਰਾਂ ਸੁਣਾਈਆਂ ਵਾ ਤੇ ਸੁੰਨੜ ਸਾਹਿਬ ਨੂੰ ਚੰਗਾ ਲੱਗਾ, ਸਾਧ ਸੰਗਤ ਨੂੰ ਵੀ ਮੈਨੂੰ ਮੈਨੂੰ ਚੰਗਾ ਲੱਗਾ। ਬਹੁਤ ਬਹੁਤ ਧੰਨਵਾਦ, ਸੁੰਨੜ ਸਾਹਿਬ ਜੀ ਦਾ ਬੜਾ ਧੰਨਵਾਦ, ਕੰਵਰ ਇਕਬਾਲ ਦਾ ਬੜਾ ਧੰਨਵਾਦ।
ਇਹ ਅਹ, ਮੈਨੂੰ ਪਤਾ ਨਹੀਂ ਸੀਗਾ ਵੀ ਇਹ ਹੁਣ ਕਾਇਮ ਹੈਗੇ ਨੇ ਤੁਲੀ ਸਾਹਿਬ। ਤੇ ਜਦੋਂ ਦੇ ਅਸੀਂ ਅ, ਪੰਜਾਬ ਦੇ ਵਿੱਚ ਤਿੰਨ ਚਾਰ ਸਾਲ ਦੇ ਅਸੀਂ ਇਹ ਸਨਮਾਨ ਸਨਮਾਨਿਤ ਸ਼ਖਸੀਅਤਾਂ ਨੂੰ ਜਦੋਂ ਸਨਮਾਨ ਦਿੰਦੇ ਸੀਗੇ, ਤੇ ਉਦੋਂ ਦਾ ਮੈਨੂੰ ਇਉਂ ਅ, ਸੁਨੇਹਾ ਮਿਲਿਆ ਸੀ ਵੀ ਤੁਲੀ ਸਾਹਿਬ ਦੇ ਅ, ਦਿਮਾਗ ਦੇ ਵਿੱਚ ਵੀ ਉਹ ਸੰਤੁਲਨ ਨਹੀਂ ਰਹਿ ਗਿਆ ਤੇ ਇਹ ਇਹ ਹੁਣ ਠੀਕ ਨਹੀਂ ਹੈ। ਤੇ ਮੈਨੂੰ ਆਪਣੇ ਦਿਲ ਦੇ ਵਿੱਚ ਬੜਾ ਉਲਾਂਭਾ ਸੀਗਾ ਵੀ ਯਾਰ, ਆਪਾਂ ਜੇ ਸ਼ਖਸੀਅਤਾਂ ਨੂੰ ਜਿੱਦਾਂ ਸਨਮਾਨਿਤ ਕਰਦੇ ਆ, ਉਹਨਾਂ ਦਾ ਸਤਿਕਾਰ ਕਰਦੇ ਆ, ਤੇ ਇਹ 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 ਤੁਲੀ ਕਿੱਦਾਂ ਰਹਿ ਗਿਆ ਤੇ ਇਹ ਰਹਿਣਾ ਨਹੀਂ ਸੀ ਚਾਹੀਦਾ। ਤੇ ਚਲੋ ਵਾਹਿਗੁਰੂ ਨੂੰ ਜਾਂ ਅਹ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ, ਵੀ ਨਹੀਂ ਕਰ ਹੋਇਆ। ਪਰ ਮੇਰੇ ਦਿਲ ਵਿੱਚ ਅਹ, ਮੈਂ ਆਪਣੇ ਆਪ ਤੇ ਗੁੱਸੇ ਸੀਗਾ ਵੀ ਮੈਂ ਤੁਲੀ ਸਾਹਿਬ ਦਾ ਇਹ ਸਨਮਾਨ ਕਿਉਂ ਨਹੀਂ ਕਰ ਸਕਿਆ। ਤੇ ਇਹ ਹੁਣ ਜਦੋਂ ਕਮਰ ਤੋਂ ਪਤਾ ਲੱਗਿਆ ਵੀ ਉਹ ਅਹ, ਉਹਨਾਂ ਦਾ ਇਹਨਾਂ ਨੇ ਲਿਸਟ ਬਣਾਈ ਇੱਕ ਵੀ ਇੰਨੇ ਕੁ ਬੰਦਿਆਂ ਨੂੰ ਵੀਹ ਵੀਹ ਇੱਕੀ ਇੱਕੀ ਹਜ਼ਾਰ, ਤੇ ਉਹਨਾਂ ਦਾ ਸਭ ਤੋਂ ਪਹਿਲਾਂ ਇਹਨਾਂ ਦਾ ਨਾਂ ਇਹ- ਇਹਨਾਂ ਦਾ। ਤੇ ਮੈਂ ਕਿਹਾ ਬਸ ਬਾਕੀ ਹੁਣ ਸਾਰੇ ਛੱਡ ਦੇ, ਵੀ ਇਹ ਲੱਖ ਦਾ ਇਨਾਮ ਇਹਨਾਂ ਨੂੰ ਹੀ ਦੇਣਾ। ਤੇ ਮੇਰਾ ਮੈਨੂੰ ਮੈਨੂੰ ਜੋ ਮੇਰੇ ਦਿਲ ਵਿੱਚ ਉਲਾਂਭਾ ਸੀ ਵੀ ਮੈਂ ਇਹਨਾਂ ਦਾ ਸਤਿਕਾਰ ਨਹੀਂ ਕਰ ਸਕਿਆ, ਉਹ ਮੇਰੀ ਰੀਝ ਪੂਰੀ ਹੋ ਗਈ।
ਹੁਣ ਤੱਕ ਕਿੰਨੇ ਕੁ ਤੁਸੀਂ ਸਾਹਿਤਕਾਰਾਂ ਦਾ ਸਨਮਾਨ ਕਰਤਾ ਤੇ ਭਵਿੱਖ ਦੀਆਂ ਕੀ ਯੋਜਨਾਵਾਂ ਹੈ?
ਅਹ ਅਸੀਂ ਅਹ, ਪ- ਪੈਂ- ਪੈਂਤੀ ਛੱਤੀ ਲੱਖ ਰੁਪਈਆ ਹਰ ਸਾਲ ਅਸੀਂ ਅਹ, ਸਾਹਿਤਕ ਅਹ, ਇਹ ਇਹਦਾ ਲ- ਲਾਉਂਦੇ ਆ। ਤਾਂ ਜੇ ਅ, ਅਸੀਂ ਜਿਹੜੇ ਅਹ, ਉਹ ਸਾਡੇ ਕੋਲ ਮੇਰੇ ਕੋਲ ਉਹ ਅਹ, ਵਾਧੂ ਨੇ, ਕਿਉਂਕਿ ਅਹ, ਹੁਣ ਮੈਂ ਅੱਗੇ ਅੱਗੇ ਜਿੱਦਾਂ ਹੁਣ ਮੈਂ ਅਮੀਰ ਆਦਮੀ ਨਹੀਂ ਆ। ਅੱਗੇ ਕਿਸੇ ਜ਼ਮਾਨੇ ਦੇ ਵਿੱਚ ਬਹੁਤ ਅਹ, ਵੱਡੇ ਬਿਜ਼ਨਸ ਹੁੰਦੇ ਸੀ ਸਾਡੇ ਕੈਲੀਫੋਰਨੀਆ 'ਚ। ਹੁਣ ਤੇ ਮੈਂ ਪਰ ਮੇਰੇ ਕੋਲ ਜਿਹੜੇ ਕੋਈ ਪੰਦਰਾਂ ਵੀਹ ਕਰੋੜ ਰੁਪਈਆ ਹੈਗਾ, ਉਹ ਮੇਰੇ ਬੱਚਿਆਂ ਨੂੰ ਨਹੀਂ ਚਾਹੀਦਾ। ਮੇਰਾ ਮੇਰਾ ਛੋਟਾ ਲੱਗਾ ਲੜਕਾ ਤਿੰਨ ਚਾਰ ਤਿੰਨ ਸਾਢੇ ਤਿੰਨ ਸੌ ਕਰੋੜ ਦਾ ਮਾਲਕ ਹੈ ਕੈਲੀਫੋਰਨੀਆ 'ਚ। ਉਹਨਾਂ ਨੂੰ ਮੇਰੇ ਥੋੜੇ ਬਹੁਤੇ ਜਿਹੜੇ ਮੇਰੇ ਕੋਲ ਹੈਗੇ, ਉਹਨਾਂ ਦਾ ਉਹਨਾਂ ਨੂੰ ਲੋੜ ਨਹੀਂ ਆ। ਤੇ ਉਹ ਮੈਂ ਕਿਉਂ ਨਾ ਇੱਥੇ ਕਿਤੇ ਸਗੀਰ ਤੇ ਲਾ ਜਾਵਾਂ। ਤੇ ਉਹ ਅਹ, ਮੈਂ ਅਹ, ਬਹੱਤਰ ਸਾਲ ਦੀ ਮੇਰੀ ਉਮਰ ਹੈਗੀ ਆ, ਪਤਾ ਨਹੀਂ ਕਿੱਦਣ ਅਹ, ਅਹ, ਸਾਹ ਵੀ ਨਹੀਂ ਸਾਡਾ ਜਿਹੜਾ ਸਾਹ ਵੀ ਨਹੀਂ ਸਾਡਾ ਆਪਣਾ, ਤੇ ਪਤਾ ਨਹੀਂ ਕਦੋਂ ਨਿਕਲ ਜਾਏ। ਤੇ ਮੇਰਾ ਜੀ ਕਰਦਾ ਕੋਈ ਮੇਰੇ ਹੱਥੋਂ ਜੇ ਕੋਈ ਸਹੀ ਸ਼ਖਸੀਅਤਾਂ ਨੂੰ, ਤੁਲੀ ਸਾਹਿਬ ਵਰਗਿਆਂ ਨੂੰ ਜੇ ਜੇ ਕਿਤੇ ਅਹ, ਇਹਨਾਂ ਦੇ ਅਹ, ਦਾ ਸਤਿਕਾਰ ਕਰ ਸਕਾਂ, ਤੇ ਬਸ ਹੋਰ ਮੇਰੀ ਕੋਈ ਰੀਝ ਨਹੀਂ ਆ। ਮੈਨੂੰ ਇਹ ਕਿਸੇ ਚੀਜ਼ ਦਾ ਮਾਣ ਨਹੀਂ ਆ ਵੀ ਐਂ ਅਹ, ਐਂ ਕਰਦੇ ਆ। ਇਹ ਤਾਂ ਉਹ ਕਰੇ ਕਰਾਵੇ ਆਪੇ ਆਪ ਮਾਨਸ ਕੇ ਕਛ ਨਹੀਂ ਹਾਥ।
ਵਾਹ।